ਵੀ ਜੇ ਤੂੰ ਮਾੜੇ ਧੰਦੇ ਕਰਕੇ, ਮਾੜੇ ਕੰਮ ਕਰਕੇ, ਨਿੰਦਿਆ ਚੁਗਲੀ ਕਰਕੇ ਕੁਰਸੀ ਲੈ ਵੀ ਲਵੇਂਗਾ, ਜੇ ਤੂੰ ਨਸ਼ੇ ਪੱਤੇ ਵੇਚ ਕੇ ਚਾਰ ਸਿਆੜ ਜ਼ਮੀਨ ਬਣਾ ਵੀ ਲਵੇਂਗਾ, ਕੀ ਹੋਇਆ? ਕਿਉਂਕਿ ਅੱਜ ਚੱਲਣ ਦਿਆ ਹੈ ਨਾ, ਆਪਣੀ ਸਤਾ ਵਾਸਤੇ, ਆਪਣੀ ਕੁਰਸੀ ਵਾਸਤੇ, ਆਪਣੇ ਮਾਇਆ ਦੇ ਲਾਲਚ ਲਈ ਬੰਦਾ ਕਿੱਥੋਂ ਤੱਕ ਨਹੀਂ ਗਿਰਦਾ। ਆਖੋ ਸਤਨਾਮ। ਆਪਣਾ ਦੀਨ ਧਰਮ ਹੀ ਛੱਡ ਛੱਡੀ ਜਾਂਦੇ। ਤੇ ਮਹਾਰਾਜ ਸਾਹਿਬ ਸਬਕ ਦੇ ਕੇ ਕਹਿੰਦੇ ਐ, ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰਜਾਰੀ। ਕਹਿੰਦੇ ਸੱਪ ਦੀ ਨਿਆਈ ਐ ਤੂੰ, ਇੰਨੀ ਮਾਇਆ ਕੀ ਕਰਨੀ ਓਏ, ਇੰਨੇ ਕੁ ਕਰਮ ਕਰਦਾ ਪਿਆ ਏ ਤੇ ਦੁਨੀਆ ਨੂੰ ਡੰਗ ਮਾਰ ਮਾਰ ਕੇ ਮਾਇਆ ਇਕੱਤਰ ਕਰਦਾ ਏ, ਨਾ ਤੈਨੂੰ ਆਪ ਨੂੰ ਸੁੱਖ ਆਉਣਾ ਤੇ ਨਾ ਤੂੰ ਕਿਸੇ ਨੂੰ ਆਉਣ ਦਿੰਨਾ। ਆਖੋ ਸਤਨਾਮ। ਅੱਜ ਜੋ ਵਰਤਾਰਾ ਵਰਤ ਰਿਹਾ ਦੁਨੀਆ ਤੇ, ਮੇਰੇ ਪਾਤਸ਼ਾਹ ਕਹਿੰਦੇ ਫਿਰ ਕੀ ਕਰੇਂਗਾ ਓਏ, ਇੰਨੀ ਨਿੰਦਿਆ ਚੁਗਲੀ, ਇੰਨਾ ਵਢਾਂਗਾ ਕਰਕੇ ਗੁਰਮਤਿ ਨੂੰ ਛਿੱਕੇ ਟੰਗ ਕੇ, ਆਪਣਿਆਂ ਨੂੰ ਬਗਾਨੇ ਬਣਾ ਕੇ, ਲੋਕਾਂ ਦੇ ਪੁੱਤ ਮਾਰ ਕੇ ਫਿਰ ਕੀ ਕੀਤਾ? ਇਕੱਤਰ ਕੀਤੀ ਮਾਇਆ, ਸਤਾ ਦੇ ਵਿੱਚ ਨਾਂ ਬਣ ਗਿਆ। ਤੇ ਪੰਜਵੇਂ ਪਾਤਸ਼ਾਹ ਥੱਪੜ ਮਾਰ ਕੇ ਕਹਿੰਦੇ, ਨਵ ਖੰਡਨ ਕੋ ਰਾਜ ਕਮਾਵੈ, ਅੰਤ ਚੱਲੈ ਗੋਹਾਰੀ।